ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਫੇਰ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਕੁਝ ਨਵਾਂ ਲੈ ਕੇ। ਪਲੀਜ਼ ਮੇਰੀਆਂ ਭੈਣਾਂ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ, ਕਿਵੇਂ ਸੂਟ ਸਟਿਚ ਹੋਏ ਨੇ, ਵਿਦ ਲਾਈਨਿੰਗ ਹੋਏ ਨੇ ਜਾਂ ਵਿਦਆਊਟ ਲਾਈਨਿੰਗ ਹੋਏ ਨੇ, ਉਹਦੇ ਬਾਰੇ ਜੋ ਵੀ ਨੌਲੇਜ ਹੈ ਸਾਰੀ ਦਿੱਤੀ ਹੁੰਦੀ ਹੈ। ਤੇ ਬਾਕੀ ਜੀ ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਜਿਹੜੀ ਉਹ ਆਪਾਂ ਕਰਦੇ ਹਾਂ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾਂ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ ਆਪਣੇ ਫਰਸਟ ਸੂਟ ਤੋਂ। ਤੇ ਇਹ ਸੂਟ ਜਾ ਰਹੇ ਨੇ ਜੀ ਸਾਡੇ ਸਟਿਚ ਹੋ ਕੇ ਸਾਰੇ, ਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਕਾਫੀ ਪਿਆਰਾ ਫੈਬਰਿਕ ਆਇਆ ਸੀ, ਤੁਹਾਨੂੰ ਪਤਾ ਹੀ ਜੋ ਆਪਣਾ ਵੀਡੀਓ ਪਿੱਛੇ ਪਾ ਚੁੱਕੇ ਸੀ, ਬਹੁਤ ਪਿਆਰੇ ਫੈਬਰਿਕ ਆਏ ਸੀ। ਜਿਵੇਂ ਤੁਹਾਨੂੰ ਪਤਾ ਸਮਰ ਦਾ ਮੌਸਮ ਚੱਲ ਰਿਹਾ ਤੇ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਲੈ ਕੇ ਆਏ ਆ। ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ ਆਪਣੇ ਫਰਸਟ ਸੂਟ ਤੋਂ। ਲਓ ਜੀ, ਇਹਦੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀ ਜੀ। ਪਾਕਿਸਤਾਨੀ ਕਾਟਨ ਸੀ ਇਹ, ਬਹੁਤ ਹੀ ਪਿਆਰਾ ਫੈਬਰਿਕ ਸੀ ਜੀ ਇਹ। ਲਓ ਜੀ, ਆਲ ਓਵਰ ਸੂਟ ਰਹਿਣਗੇ ਸੀ ਤੇ ਆਲ ਓਵਰ ਸੂਟ ਸੀ ਜੀ ਇਹ ਸਾਰੇ। ਜਿਹੜੇ ਮੇਰੇ ਭੈਣ ਭਰਾਵਾਂ ਨੇ ਵੀਡੀਓ ਨਹੀਂ ਦੇਖੀ, ਜਾ ਕੇ ਪਲੀਜ਼ ਜ਼ਰੂਰ ਚੈੱਕ ਕਰ ਲਿਓ। ਤੇ ਲਓ ਜੀ, ਪ੍ਰਿੰਟ ਚੈੱਕ ਕਰੋ ਜੀ, ਤੇ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਆਲ ਓਵਰ ਸੂਟ ਹੈ ਜੀ ਇਹ। ਆਪਾਂ ਨੇ ਜੋ ਇਹ ਸਟਿਚ ਕੀਤਾ ਜੀ, ਵਿਦਆਊਟ ਲਾਈਨਿੰਗ ਕੀਤਾ, ਜਸਟ ਆਪਾਂ ਨੇ ਸਿੰਪਲ ਸਟਿਚ ਕੀਤਾ, ਕੋਈ ਆਪਾਂ ਨੇ ਇਹਦੇ ਤੇ ਲੇਸਿਸ ਵਗੈਰਾ ਨਹੀਂ ਲਗਾਈਆਂ, ਕੋਈ ਆਪਾਂ ਨੇ ਇੱਥੇ ਪਾਈਪਿੰਗ ਨਹੀਂ ਲਗਾਈ, ਬਿਲਕੁਲ ਸਿੰਪਲ ਸਟਿਚ ਕੀਤਾ ਜੀ, ਕਿਉਂਕਿ ਇਹ ਸਮਰ ਵਾਸਤੇ ਸਪੈਸ਼ਲ ਸੀ ਇਹ। ਤੇ ਬਿਲਕੁਲ ਲਾਈਟ weight fabric ਹੈ, ਤੁਸੀਂ ਸਮਰ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਤੇ ਕਲਰ ਹੈਗਾ ਜੀ ਇਹ ਰੈੱਡ, ਜੋ ਤੁਹਾਨੂੰ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ। ਤੇ ਇਹ ਪਾਕਿਸਤਾਨੀ ਕਾਟਨ ਹੈ ਜੀ, ਇਹਦੀ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ ਪਹਿਲਾਂ ਵੀ। ਤੇ ਲਓ ਜੀ, ਇਹਦੇ ਨਾਲ ਆਪਾਂ ਨੇ ਸਿੰਪਲ ਬਾਟਮ ਰੱਖੀ ਹੈ ਕੁੰਦਿਆਂ ਵਾਲੀ, ਬਿਲਕੁਲ ਲਾਈਟ ਹਲਕੀ ਬਾਟਮ ਰੱਖੀ ਹੈ ਜੀ। ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਟੈਬੀ ਚੈੱਕ ਤੇ ਟੈਬੀ ਲਾਈਨਿੰਗ ਦੇ ਵਿੱਚ ਮਿਕਸ ਹੈ ਜੀ। ਇੱਕ ਹੀ ਕਲਰ ਦਾ ਆਪਾਂ ਨੇ ਦੁਪੱਟਾ ਰੱਖਿਆ ਹੋਇਆ ਜੀ। ਚੈੱਕ ਕਰੋ, ਦੁਪੱਟਾ ਤੁਹਾਨੂੰ ਪੂਰਾ ਖੁੱਲਾ ਡੁੱਲਾ ਮਿਲੇਗਾ ਜੀ, ਕੰਫਰਟ ਮਿਲੇਗਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਅਸੀਂ ਤੁਹਾਨੂੰ ਜਿਹੜਾ ਵੀ ਦੁਪੱਟਾ ਦਵਾਂਗੇ ਜੀ, ਤੁਹਾਡੀ ਚੁਆਇਸ ਹੈ, ਉਹ ਤੁਸੀਂ ਦੱਸ ਸਕਦੇ ਹੋ ਤੁਸੀਂ ਕਿਹੜਾ ਦੁਪੱਟਾ ਲਾਈਕ ਕਰਦੇ ਹੋ। ਜਿਹੜੇ ਆਪਣੇ ਪਿਓਰ ਔਰਗੈਂਜਾ ਦੇ ਹੁੰਦੇ, ਉਹ ਸਿਰ ਤੇ ਨਹੀਂ ਟਿਕਦੇ। ਜੋ ਟੈਬੀ ਕਾਟਨ, ਟੈਬੀ ਚੈੱਕ, ਟੈਬੀ ਲਾਈਨਿੰਗ, ਇਹ ਆਪਣੇ ਸਿਰ ਤੇ ਟਿਕਦੇ ਨੇ ਜੀ ਦੁਪੱਟੇ। ਤੇ ਦੁਪੱਟਾ ਆਪਾਂ ਸਿੰਪਲ ਰੱਖਿਆ ਜੀ, ਕੋਈ ਲੇਸਿਸ ਵਗੈਰਾ ਨਹੀਂ ਲਗਾਈਆਂ, ਜਸਟ ਆਪਾਂ ਨੇ ਪੀਕੋ ਕਰਵਾਈ ਹੈ। ਲਓ ਜੀ, ਬਹੁਤ ਹੀ ਪਿਆਰਾ। ਇਹਦੇ ਨਾਲ ਦਾ ਆਪਣੇ ਕੋਲ ਹੋਰ ਜਿਹੜਾ ਸਟੱਫ ਹੈ ਨਹੀਂ ਮਿਲੇਗਾ ਤੁਹਾਨੂੰ, ਕਿਉਂਕਿ ਆਪਣਾ ਇਹ ਸਾਰਾ ਜਿਹੜਾ ਫੈਬਰਿਕ ਹੈ ਸੇਲ ਹੋ ਚੁੱਕਾ ਹੈ। ਇਹ ਜਸਟ ਆਪਣੇ ਸੂਟ ਸਟਿਚ ਹੋ ਕੇ ਜਾ ਰਹੇ ਸੀ ਤੇ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਜੀ। ਇਹ ਤੁਹਾਨੂੰ ਸੇਮ ਨਹੀਂ ਮਿਲਣਾ ਜੀ। ਇਹ ਪਹਿਲਾਂ ਜਦੋਂ ਆਏ ਆਏ ਸੀ, ਕਾਫੀ ਮਤਲਬ ਸੂਟ ਜੋਰਾਂ ਤੇ ਰਹੇ ਨੇ ਜੀ, ਸਾਰੇ ਸੇਲ ਹੋ ਗਏ ਸੀ ਆਪਣੇ। ਲਓ ਜੀ, ਇਹ ਵਿਦਆਊਟ ਲਾਈਨਿੰਗ ਸੂਟ ਬਣਿਆ ਜੀ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਠੀਕ ਹੈ ਜੀ, ਅਸੀਂ ਸਟਿਚਿੰਗ ਕਰਕੇ ਵੀ ਦਵਾਂਗੇ। ਲਓ ਜੀ, ਇਹ ਆ ਗਿਆ ਆਪਣਾ ਫਰਸਟ ਸੂਟ, ਬਹੁਤ ਹੀ ਜ਼ਿਆਦਾ ਪਿਆਰਾ ਤੇ ਲਾਈਟ weight fabric ਹੈ।
ਤੇ ਲਓ ਜੀ, ਸੈਕਿੰਡ ਆ ਗਿਆ। ਸੈਕਿੰਡ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਇਹ ਵੀ ਪਾਕਿਸਤਾਨੀ ਕਾਟਨ ਦੇ ਵਿੱਚ ਹੈ ਜੀ। ਇਹ ਵੀ ਪ੍ਰਿੰਟ ਤੁਸੀਂ ਚੈੱਕ ਕੀਤਾ, ਜਿਹੜੀਆਂ ਸਾਡੀਆਂ ਭੈਣਾਂ ਨੇ ਵੀਡੀਓ ਦੇਖੀ ਹੋਈ ਹੈ ਉਹਨਾਂ ਨੂੰ ਪਤਾ ਹੈ, ਇਹਦੀ ਵੀਡੀਓ ਆਪਾਂ ਪਾ ਚੁੱਕੇ ਸੀ ਕਾਫੀ ਟਾਈਮ ਪਹਿਲਾਂ। ਲਓ ਜੀ, ਪਾਕਿਸਤਾਨੀ ਕਾਟਨ ਹੈ। ਇਹ ਵੀ ਜਸਟ ਆਪਾਂ ਨੇ ਸੂਟ ਸੇਮੀ ਸਟਿਚ ਕੀਤਾ ਜੀ। ਇਹਨੂੰ ਜਸਟ ਆਪਾਂ ਨੇ ਡਿਜ਼ਾਈਨ ਕੀਤਾ ਜੀ ਪੋਟਲੀ ਬਟਨ ਲਗਾ ਕੇ ਔਰ ਪਾਈਪਿੰਗ ਲਗਾ ਕੇ। ਬਹੁਤ ਪਿਆਰਾ ਪ੍ਰਿੰਟ ਹੈ। ਲਓ ਜੀ, ਬਾਕੀ ਜੀ ਆਪਾਂ ਚਾਕਾਂ ਦੇ ਉੱਪਰ ਕੋਈ ਲੇਸਿਸ ਵਗੈਰਾ ਦਾ ਡਿਜ਼ਾਈਨ ਨਹੀਂ ਦਿੱਤਾ, ਨਾ ਅਸੀਂ ਪਾਈਪਿੰਗ ਦਿੱਤੀ ਹੈ। ਸਿਰਫ ਬਾਜੂ ਦੇ ਉੱਪਰ ਆਪਾਂ ਨੇ ਹਲਕੀ ਪਾਈਪਿੰਗ ਲਗਾਈ ਹੋਈ ਹੈ। ਆਲ ਓਵਰ ਸੂਟ ਸੀ ਜੀ ਇਹ ਸਾਰੇ। ਲਓ ਜੀ, ਇਹ ਆ ਗਿਆ ਆਪਣਾ ਸੈਕਿੰਡ ਤੇ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਟਰਾਊਜ਼ਰ, ਬਹੁਤ ਹੀ ਪਿਆਰਾ, ਬਿਲਕੁਲ ਸੌਫਟ ਫੈਬਰਿਕ ਹੈ ਜੀ ਇਹ। ਠੀਕ ਹੈ ਜੀ, ਪ੍ਰਿੰਟ ਦੇ ਵਿੱਚ ਤੁਹਾਨੂੰ ਮੈਂ ਦੱਸ ਰਹੀ ਹਾਂ, ਤੁਸੀਂ ਕੋਈ ਵੀ ਪ੍ਰਿੰਟ ਪਸੰਦ ਕਰਦੇ ਹੋ ਤਾਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਕਰਵਾ ਸਕਦੇ ਹੋ। ਤੇ ਲਓ ਜੀ, ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਟੈਬੀ ਚੈੱਕ ਦਾ, ਬਿਲਕੁਲ ਸਿੰਪਲ ਰੱਖਿਆ ਜੀ, ਕੋਈ ਆਪਾਂ ਇਹਨੂੰ ਲੇਸਿਸ ਵਗੈਰਾ ਨਹੀਂ ਲਗਾਈਆਂ। ਇਹ ਵੀ ਦੁਪੱਟੇ ਫੁੱਲ ਤੁਹਾਡੇ ਸਿਰ ਤੇ ਟਿਕਣਗੇ ਜੀ, ਖੁੱਲੇ ਡੁੱਲੇ ਦੁਪੱਟੇ ਨੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਸਾਈਜ਼ ਦਿਖਾਇਆ, ਉਹੀ ਸਾਈਜ਼ ਹੈ ਜੀ ਇਹ ਦੁਪੱਟੇ ਦਾ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਪ੍ਰਿੰਟ ਪਾਕਿਸਤਾਨੀ ਕਾਟਨ ਦੇ ਵਿੱਚ। ਲਓ ਜੀ, ਨੈਕਸਟ ਬਹੁਤ ਹੀ ਪਿਆਰਾ ਪੀਸ ਆਪਣਾ ਰੈਡੀ ਕੀਤਾ ਜੀ, ਬਹੁਤ ਜ਼ਿਆਦਾ ਸੋਹਣਾ। ਇਹ ਆਪਾਂ ਕੀਤਾ ਜੀ ਟੈਬੀ ਚੈੱਕ ਦੇ ਉੱਪਰ, ਟੈਬੀ ਕਾਟਨ ਹੈ ਜੀ ਇਹ, ਬਹੁਤ ਪਿਆਰਾ ਫੈਬਰਿਕ ਹੈ ਤੇ ਆਪਾਂ ਪੈਚ ਵਰਕ ਦਾ ਰੈਡੀ ਕਰਵਾਇਆ ਤੇ ਲਾਈਟ ਬੇਬੀ ਪਿੰਕ ਜਿਹਾ ਕਲਰ ਹੈ ਜੀ ਇਹ। ਲਓ ਜੀ, ਪਹਿਲਾਂ ਤੁਸੀਂ ਨੈਕ ਤੋਂ ਚੈੱਕ ਕਰੋ। ਨੈਕ ਦੇ ਅੱਗੇ ਫਰੰਟ ਤੇ ਆਪਾਂ ਨੇ ਦੋ ਫਲਾਵਰ, ਨੈਕ ਤੇ ਆਪਾਂ ਨੇ ਵੀ ਨੈਕ ਰੱਖ ਕੇ ਲੇਸਿਸ ਲਗਾਈਆਂ ਹੋਈਆਂ ਨੇ ਤੇ ਨੀਚੇ ਨੈਕ ਦੇ ਆਪਾਂ ਨੇ ਦੋ ਫਲਾਵਰ ਦਿੱਤੇ ਨੇ। ਪੈਚ ਵਰਕ ਦਾ ਕੰਮ ਹੈ ਜੀ ਇਹ ਸਾਰਾ, ਦੇਖ ਸਕਦੇ ਹੋ ਤੁਸੀਂ, ਸਾਰਾ ਪੈਚ ਵਰਕ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਜੀ ਕਲਰ, ਬਹੁਤ ਜ਼ਿਆਦਾ ਪਿਆਰਾ। ਤੇ ਬਾਜੂ ਦੇ ਉੱਪਰ ਜਸਟ ਆਪਾਂ ਨੇ ਕਟ ਵਰਕ ਕੀਤਾ ਜੀ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਬਾਜੂ ਦੇ ਉੱਪਰ ਐਵੇਂ ਦਾ ਪੈਚ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਅਗਰ ਤੁਸੀਂ ਕਟ ਵਰਕ ਕਰਵਾਉਣਾ ਚਾਹੁੰਦੇ ਹੋ ਕਟ ਵਰਕ ਕਰਵਾ ਸਕਦੇ ਹੋ। ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਲਓ ਜੀ, ਇਹ ਰਹੇਗਾ ਜੀ ਘੇਰਾ। ਘੇਰੇ ਦੇ ਉੱਪਰ ਆਪਾਂ ਨੇ ਦੋ ਫਲਾਵਰ ਦਿੱਤੇ ਹੋਏ ਨੇ ਕੋਰਨਰ ਤੇ, ਤੇ ਚਾਕਾਂ ਤੇ ਘੇਰੇ ਦੇ ਉੱਪਰ ਆਪਾਂ ਨੇ ਪ੍ਰੋਪਰ ਲੇਸਿਸ ਨਾਲ ਡਿਜ਼ਾਈਨ ਕੀਤਾ ਹੋਇਆ ਜੀ। ਲਓ ਜੀ, ਤੇ ਨੀਚੇ ਜੋ ਆਪਾਂ ਲਾਈਨਿੰਗ ਰੱਖੀ ਹੈ ਜੀ, ਕਾਟਨ ਦੀ ਰੱਖੀ ਹੋਈ ਹੈ, ਕਿਉਂਕਿ ਇਹ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਗਰਮ ਸਮਰ ਦੇ ਵਿੱਚ ਆਰਾਮ ਨਾਲ ਵੇਅਰ ਹੋਏਗਾ। ਤੁਸੀਂ ਇਹਨੂੰ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਹੈ, ਤੁਸੀਂ ਕਿਹੜਾ ਕਲਰ ਲਾਈਕ ਕਰਦੇ ਹੋ ਉਸੇ ਕਲਰ ਤੇ ਸੇਮ ਬਣ ਜਾਏਗਾ ਡਿਜ਼ਾਈਨ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈ ਜੀ ਬਿਲਕੁਲ ਸਿੰਪਲ ਕੁੰਦਿਆਂ ਵਾਲੀ ਬਾਟਮ ਬਣਵਾਈ ਹੈ। ਤੁਸੀਂ ਸਟ੍ਰੇਟ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਜੋ ਪਾਕਿਸਤਾਨੀ ਬਾਟਮ ਚੱਲ ਰਹੀ ਉਹ ਬਣਵਾ ਸਕਦੇ ਹੋ। ਇਹ ਆਪਾਂ ਕੁੰਦਿਆਂ ਵਾਲੀ ਬਣਵਾਈ ਹੈ, ਇੱਕ ਬਿਨਾਂ ਕੁੰਦਿਆਂ ਤੋਂ ਵੀ ਬਣਦੀ ਹੈ।
ਲਓ ਜੀ, ਇਹ ਰਹੇਗਾ ਇਹਦਾ ਦੁਪੱਟਾ। ਸੇਮ ਹੀ ਫੈਬਰਿਕ 'ਚ ਆਪਾਂ ਨੇ ਦੁਪੱਟਾ ਰੱਖਿਆ ਜੀ। ਜੋ ਫੈਬਰਿਕ ਆਪਣੇ ਸਾਰੇ ਸੂਟ ਦਾ, ਉਹੀ ਫੈਬਰਿਕ 'ਚ ਆਪਾਂ ਨੇ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਜਸਟ ਆਪਾਂ ਨੇ ਕਟ ਵਰਕ ਕੀਤਾ ਹੋਇਆ ਜੀ। ਕੋਈ ਵੀ ਆਪਾਂ ਨੇ ਇਹਦੇ ਤੇ ਪੈਚ ਨਹੀਂ ਲਗਾਇਆ। ਜਿਹੜਾ ਆਪਣੇ ਘੇਰੇ ਤੇ ਲੱਗਿਆ ਸੀ, ਉਹ ਨਹੀਂ ਸੀ ਲਾਈਕ ਕਰਦੇ, ਜਸਟ ਆਪਾਂ ਨੇ ਕਟ ਵਰਕ ਕੀਤਾ ਹੋਇਆ ਫੋਰ ਸਾਈਡ। ਦੇਖੋ ਜੀ, ਦੁਪੱਟਾ ਬਹੁਤ ਪਿਆਰਾ ਹੈ, ਪ੍ਰੋਪਰ ਸਿਰ ਤੇ ਟਿਕੇਗਾ ਦੁਪੱਟਾ। ਤੁਸੀਂ ਸੇਮ ਫੈਬਰਿਕ 'ਚ ਬਣਵਾਓਗੇ ਦੁਪੱਟੇ ਤਾਂ ਸੂਟ ਦਾ ਬਹੁਤ ਹੀ ਪਿਆਰਾ ਲੱਗੇਗਾ। ਲਓ ਜੀ, ਚੈੱਕ ਕਰੋ, ਤੁਸੀਂ ਐਨੀ ਕਲਰ ਤੇ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲ ਬਣਵਾਉਣਾ ਚਾਹੁੰਦੇ ਹੋ, WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਜੇ ਤੁਸੀਂ ਸਟਿਚ ਕਰਵਾਓਗੇ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਬੇਬੀ ਪਿੰਕ colour ਹੈ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਤੇ ਕਲਰ ਬਲੈਕ ਜਿਹੜਾ ਬਹੁਤ ਉੱਠ ਕੇ ਆ ਰਿਹਾ ਜੀ ਇਹਦੇ ਤੇ। ਸਪੈਸ਼ਲ ਸਮਰ ਫੈਬਰਿਕ ਹੈ ਜੀ ਇਹ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਰਹੇਗਾ ਜੀ ਇਹ ਤੇ ਬਹੁਤ ਹੀ ਪਿਆਰੇ ਸੂਟ ਲੱਗਣਗੇ ਜੀ ਇਹ। ਲਓ ਜੀ, ਤੁਸੀਂ ਕਲਰ ਚੁਆਇਸ ਦੱਸ ਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ ਵਾ। ਲਓ ਜੀ, ਨੈਕਸਟ ਚੈੱਕ ਕਰੋ ਜੀ, ਕਲਰ ਬਹੁਤ ਪਿਆਰਾ ਰੈੱਡ ਕਲਰ ਹੈ, ਜਿਹਨੂੰ ਆਪਾਂ ਟਮਾਟਰੀ ਜਿਹਾ ਕਲਰ ਕਹਿੰਦੇ ਆ, ਉਹ ਕਲਰ ਹੈ ਤੇ ਇਹਦੇ ਤੇ ਆਪਾਂ ਨੇ ਕੀਤਾ ਜੀ ਮਸ਼ੀਨ ਵਰਕ। ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਇਹ ਵੀ ਕਾਟਨ ਫੈਬਰਿਕ ਰਹੇਗਾ ਜੀ, ਵਧੀਆ ਵਾਲੀ ਕਾਟਨ ਦਵਾਂਗੇ ਜੀ ਤੁਹਾਨੂੰ। ਲਓ ਜੀ, ਚੈੱਕ ਕਰੋ ਜੀ, ਸਾਰਾ ਕੰਮ ਆਪਣਾ ਨੀਟ ਐਂਡ ਕਲੀਨ ਮਿਲੇਗਾ ਤੁਹਾਨੂੰ। ਘੇਰੇ ਦੇ ਉੱਪਰ ਕੰਮ ਹੈ, ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਜੋ ਅੱਜ ਕੱਲ੍ਹ ਚੱਲ ਰਿਹਾ ਜੀ ਛੋਟੇ ਚਾਕਾਂ ਵਾਲਾ, ਤੁਸੀਂ ਉਹ ਲਾਈਕ ਕਰਦੇ ਹੋ ਤਾਂ ਛੋਟੇ ਚਾਕ ਬਣਵਾ ਸਕਦੇ ਹੋ ਤੇ ਆਪਾਂ ਉਹ ਨਹੀਂ ਸੀ ਲਾਈਕ ਕਰਦੇ ਤੇ ਆਪਾਂ ਨੇ ਉਹਨਾਂ ਦੇ ਬੜੇ ਚਾਕ ਰੱਖੇ ਨੇ ਜਿੰਨੇ ਉਹ ਲਾਈਕ ਕਰਦੇ ਸੀ। ਲਓ ਜੀ, ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਿਲਕੁਲ ਨੀਟ ਐਂਡ ਕਲੀਨ ਕੰਮ ਮਿਲੇਗਾ ਤੁਹਾਨੂੰ। ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ। ਤੇ ਪ੍ਰੋਪਰ ਆਪਾਂ ਨੇ ਇਹਨੂੰ ਲੇਸਿਸ ਨਾਲ ਡਿਜ਼ਾਈਨ ਕੀਤਾ ਜੀ। ਘੇਰੇ ਦੇ ਬੈਕ ਸਾਈਡ ਵੀ ਆਪਾਂ ਨੇ ਲੇਸ ਲਾਈ ਹੈ ਤੇ ਫਰੰਟ ਤੇ ਵੀ ਤੇ ਚਾਕਾਂ ਤੇ ਵੀ। ਤੇ ਨੀਚੇ ਜੋ ਲਾਈਨਿੰਗ ਲਗਾਈ ਹੈ ਜੀ, ਉਹ ਕਾਟਨ ਦੀ ਲਗਾਈ ਹੋਈ ਹੈ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ, ਜੋ ਵੀ ਅਸੀਂ ਸੂਟ ਬਣਵਾ ਕੇ ਭੇਜ ਰਹੇ ਹੁੰਦੇ ਆ, ਤੁਹਾਨੂੰ ਪ੍ਰੋਪਰ ਫੈਬਰਿਕ ਬਾਰੇ ਪਤਾ ਲੱਗ ਜਾਂਦਾ ਕਿ ਕਿਵੇਂ ਸਟਿਚ ਕੀਤੇ ਨੇ, ਵਿਦ ਲਾਈਨਿੰਗ ਕੀਤੇ ਨੇ ਜਾਂ ਵਿਦਆਊਟ ਲਾਈਨਿੰਗ। ਤੇ ਲਓ ਜੀ, ਨੈਕ ਨੂੰ ਡਿਜ਼ਾਈਨ ਕੀਤਾ ਜੀ ਆਪਾਂ ਨੇ ਪੋਟਲੀ ਬਟਨ ਦੇ ਕੇ ਤੇ ਪਾਈਪਿੰਗ ਲਗਾ ਕੇ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਇਧਰ ਆ ਗਏ ਜੀ ਆਪਣੇ ਬਾਜੂ, ਬਾਜੂ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਹੋਇਆ। ਤੁਹਾਨੂੰ ਸਾਡਾ ਜਿੰਨਾ ਵੀ ਕੰਮ ਮਿਲੇਗਾ, ਪੂਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ। ਲਓ ਜੀ, ਰੈੱਡ ਕਲਰ ਹੈ ਪ੍ਰੋਪਰ, ਚੈੱਕ ਕਰੋ ਜੀ। ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ। ਲਓ ਜੀ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਬਹੁਤ ਕਲਰ ਉੱਠ ਕੇ ਆਉਂਦੇ ਨੇ ਇਹ 'ਚ। ਬਹੁਤ ਪਿਆਰਾ ਫੈਬਰਿਕ ਵੀ ਬਹੁਤ ਪਿਆਰਾ ਜੀ, ਵਧੀਆ ਵਾਲੀ ਕਾਟਨ ਹੈ, ਬਹੁਤ ਪਿਆਰੀ ਕਾਟਨ ਹੈ ਜੀ ਇਹ, ਲਾਈਨਿੰਗ ਦੇ ਵਿੱਚ ਕਾਟਨ ਹੈ ਜੀ ਇਹ।
ਤੇ ਇਹਦੇ ਨਾਲ ਆਪਾਂ ਨੇ ਰੈਡੀ ਕੀਤਾ ਜੀ ਟਰਾਊਜ਼ਰ। ਟਰਾਊਜ਼ਰ ਦੇ ਉੱਪਰ ਉਹਨਾਂ ਨੇ ਕੰਮ ਨਹੀਂ ਕਰਵਾਇਆ, ਜਸਟ ਆਪਾਂ ਨੇ ਸਿੰਪਲ ਸਟਿਚ ਕੀਤਾ। ਲਓ ਜੀ, ਇਹਦੇ ਨੀਚੇ ਵੀ ਆਪਾਂ ਨੇ ਲਾਈਨਿੰਗ ਰੱਖੀ ਹੋਈ ਜੀ ਕਾਟਨ ਦੀ। ਜਿਸ ਫੈਬਰਿਕ ਦੇ ਨੀਚੇ ਕਾਟਨ ਦੀ ਲਾਈਨਿੰਗ ਲੱਗੇਗੀ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਜੀ, ਇਹਦੇ ਨੀਚੇ ਕਾਟਨ ਦੀ ਲਾਈਨਿੰਗ ਲੱਗੀ ਹੈ। ਜਿਸ ਫੈਬਰਿਕ 'ਚ ਟਾਫਟਾ ਲੱਗੇਗਾ, ਉਹ ਵੀ ਤੁਹਾਨੂੰ ਦੱਸਿਆ ਜਾਏਗਾ ਕਿ ਇਹਦੇ 'ਚ ਟਾਫਟਾ ਲੱਗੇਗਾ। ਲਓ ਜੀ, ਆ ਗਿਆ ਨੈਕਸਟ ਸੂਟ। ਤੇ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਟਾਈ ਐਂਡ ਡਾਈ ਦਾ, ਔਰਗੈਂਜਾ ਦਾ ਦੁਪੱਟਾ ਰੱਖਿਆ ਜੀ ਆਪਾਂ ਨੇ ਡਬਲ ਡਾਈ ਦਾ। ਦੇਖੋ, ਚੈੱਕ ਕਰੋ ਜੀ, ਪ੍ਰੋਪਰ ਬਲੈਕ ਲੇਸਸ ਨਾਲ ਆਪਾਂ ਨੇ ਰੈਡੀ ਕੀਤਾ ਇਹਨੂੰ। ਬਹੁਤ ਹੀ ਪਿਆਰਾ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਕਲਰ ਉੱਠ ਕੇ ਆ ਰਹੇ ਨੇ ਜੀ, ਬਲੈਕ ਔਰ ਰੈੱਡ ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਲਓ ਜੀ, ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਮੈਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਨੂੰ ਜਿੰਨੇ ਵੀ ਮਿਲਣਗੇ ਜੀ, ਖੁੱਲੇ ਡੁੱਲੇ ਮਿਲਣਗੇ, ਕੰਫਰਟ ਮਿਲਣਗੇ ਦੁਪੱਟੇ, ਠੀਕ ਹੈ ਜੀ। ਔਰਗੈਂਜਾ ਦਾ ਦੁਪੱਟਾ ਥੋੜਾ ਜਿਹਾ ਜੀ, ਜੇ ਆਪਾਂ ਕਹਿ ਦਈਏ, ਉਹ ਸਲਿੱਪਰੀ ਹੁੰਦਾ, ਥੋੜਾ ਜਿਹਾ ਸਿਰ ਤੇ ਘੱਟ ਟਿਕਦਾ, ਪਰ ਇਹਦੀ ਜੋ ਗ੍ਰੇਸ ਆ ਉਹ ਬਹੁਤ ਸੋਹਣੀ ਆਉਂਦੀ ਹੈ। ਇਸ ਕਰਕੇ ਆਪਾਂ ਨੇ ਔਰਗੈਂਜਾ ਦਾ ਦੁਪੱਟਾ ਇਹਦੇ ਨਾਲ ਰੈਡੀ ਕੀਤਾ। ਲਓ ਜੀ, ਇਹ ਤੁਸੀਂ ਐਨੀ ਕਲਰ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ। WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ, ਬਹੁਤ ਹੀ ਪਿਆਰਾ ਕਾਟਨ ਸਿਲਕ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ। ਲਓ ਜੀ, ਬਹੁਤ ਪਿਆਰਾ ਲਾਈਟ ਜਿਹਾ ਪਿਸਤਾ ਕਲਰ ਹੈ ਤੇ ਇਹਨੂੰ ਵੀ ਆਪਾਂ ਕੁਝ ਡਿਫਰੈਂਟ ਰੈਡੀ ਕੀਤਾ ਜੀ, ਕਾਟਨ ਸਿਲਕ ਦੇ ਉੱਪਰ ਰੈਡੀ ਕੀਤਾ। ਲਓ ਜੀ, ਚੈੱਕ ਕਰੋ ਜੀ, ਪ੍ਰੋਪਰ ਆਪਾਂ ਨੇ ਲੇਸਿਸ ਨਾਲ ਇਹਨੂੰ ਰੈਡੀ ਕੀਤਾ। ਨੈਕ ਦੇ ਉੱਪਰ ਆਪਾਂ ਨੇ ਪੋਟਲੀ ਬਟਨ ਦਿੱਤੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਜੂ ਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ। ਇਹਦੀ ਵੀ ਨਾਲ ਮੈਂ ਉੱਪਰ ਸਕਰੀਨ ਤੇ ਫੋਟੋ ਲਗਾਈ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਤੇ ਬਾਜੂ ਦੇ ਉੱਪਰ ਆਪਾਂ ਨੇ ਪੂਰਾ ਕੰਮ ਕੀਤਾ ਹੋਇਆ ਜੀ। ਦੇਖੋ, ਬਹੁਤ ਜ਼ਿਆਦਾ neat and clean machine work ਦਾ ਸਾਰਾ ਕੰਮ ਹੋਇਆ ਹੋਇਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਕੰਮ ਹੈ। ਲਓ ਜੀ, ਤੇ ਇੱਧਰ ਚਾਕਾਂ ਦੇ ਉੱਪਰ ਆਪਾਂ ਨੇ ਲੇਸ ਦਿੱਤੀ ਹੋਈ ਹੈ, ਘੇਰੇ ਤੇ ਆਪਾਂ ਕੋਈ ਲੇਸਿਸ ਨਹੀਂ ਦਿੱਤੀ। ਤੇ ਨੀਚੇ ਜੋ ਲਾਈਨਿੰਗ ਲਗਾਈ ਹੈ ਜੀ ਆਪਾਂ ਨੇ ਕਾਟਨ ਦੀ ਲਗਾਈ ਹੋਈ ਹੈ। ਇਹ ਆ ਗਈ ਜੀ ਸ਼ਰਟ, ਚੈੱਕ ਕਰ ਸਕਦੇ ਹੋ ਤੁਸੀਂ, ਦੋਨਾਂ ਪਾਸੇ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ। ਤੇ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਟਰਾਊਜ਼ਰ। ਟਰਾਊਜ਼ਰ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ ਜੀ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ ਜੀ, ਉਹ ਬਹੁਤ ਉੱਠ ਕੇ ਆ ਰਹੇ ਨੇ ਜੀ। ਕਲਰ ਬਿਲਕੁਲ ਲਾਈਟ ਜਿਹੇ ਨੇ, ਪਰ ਲੱਗ ਬਹੁਤ ਸੋਹਣੇ ਰਹੇ ਨੇ। ਇਹਨੂੰ ਤੁਸੀਂ ਐਨੀ ਕਲਰ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਕਾਟਨ ਫੈਬਰਿਕ ਤੇ, ਤੁਹਾਡੀ ਚੋਇਸ ਹੈ ਜੀ ਤੁਸੀਂ ਕਿਹੜੇ ਫੈਬਰਿਕ ਤੇ ਬਣਵਾਉਣਾ ਚਾਹੁੰਦੇ ਹੋ। ਲਓ ਜੀ, ਇਹ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟਾ ਰਹੇਗਾ ਜੀ ਪਿਓਰ ਮਸ਼ਲੀਨ ਦਾ, ਕਿਉਂਕਿ ਇਹ ਦੁਪੱਟਾ ਸਿਰ ਤੇ ਟਿਕਦਾ ਜੀ ਪ੍ਰੋਪਰ। ਤੇ ਇਹਦੇ ਉੱਪਰ ਆਪਾਂ ਨੇ ਚਾਰੋਂ ਕਾਰਨਰ ਤੇ ਬਣਾਏ ਹੋਏ ਨੇ ਜੀ ਫਲਾਵਰ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਲੱਗ ਰਿਹਾ ਜੀ ਦੁਪੱਟਾ ਤੇ ਪ੍ਰੋਪਰ ਆਪਾਂ ਨੇ ਲੇਸਿਸ ਲਾ ਕੇ ਰੈਡੀ ਕੀਤਾ ਜੀ।
ਲਓ ਜੀ, ਚਾਰਾਂ ਕੋਨਿਆਂ ਤੇ ਫਲਾਵਰ ਆਣਗੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਲੱਗ ਰਿਹਾ, ਕਲਰ ਬਹੁਤ ਪਿਆਰਾ। ਬਾਕੀ ਕਲਰ ਚੋਇਸ ਤੁਹਾਡੀ ਹੈ ਜੀ, ਤੁਸੀਂ ਕਿਹੜੇ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਦੁਪੱਟਾ ਜੀ ਪ੍ਰੋਪਰ ਤੁਹਾਡੇ ਸਿਰ ਤੇ ਉੱਪਰ ਟਿਕੇਗਾ। ਤੁਸੀਂ ਗੁਰਦੁਆਰਾ ਸਾਹਿਬ ਜਾਣਾ, ਤੁਸੀਂ ਕਿਤੇ ਮਾਰਕੀਟ ਜਾਣਾ, ਤਾਂ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਲਓ ਜੀ, ਇਸ ਫੈਬਰਿਕ ਦੇ ਵਿੱਚ ਫਿਟਿੰਗ ਵੀ ਬਹੁਤ ਹੀ ਪਿਆਰੀ ਆਉਂਦੀ ਹੈ। ਇਹ ਆ ਗਿਆ ਜੀ ਆਪਣਾ ਨੈਕਸਟ, ਚੈੱਕ ਕਰ ਲਓ ਜੀ, ਕੰਮ ਚੈੱਕ ਕਰ ਲਓ ਜੀ ਤੁਸੀਂ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਪ੍ਰੈਸ ਕੀਤੇ ਹੋਏ ਨੇ ਜੀ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਇਹਨਾਂ ਦੀ ਜੋ ਪ੍ਰੈਸ ਹੈ ਉਹ ਖਰਾਬ ਨਾ ਹੋ ਜੇ, ਕਿਉਂਕਿ ਇਹਨਾਂ ਦਾ ਕੋਰੀਅਰ ਜਾਣਾ ਮਾਰਨਿੰਗ, ਤੇ ਆਪਾਂ ਬਸ ਰੈਡੀ ਕਰ ਰਹੇ ਹਾਂ। ਤੇ ਲਓ ਜੀ, ਨੈਕਸਟ ਆ ਗਿਆ ਜੀ। ਨੈਕਸਟ ਵੀ ਬਹੁਤ ਹੀ ਪਿਆਰਾ ਰਾਣੀ ਕਲਰ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ, ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ ਜੀ, ਕਾਵੀਆ ਕਟਿੰਗ ਦੇ ਵਿੱਚ ਬਹੁਤ ਪਿਆਰਾ ਪੀਸ ਬਣਿਆ ਜੀ। ਚੈੱਕ ਕਰੋ ਜੀ, ਸਭ ਤੋਂ ਪਹਿਲਾਂ ਤੁਸੀਂ ਕਲਰ ਚੈੱਕ ਕਰੋ ਜੀ। ਲਓ ਜੀ, ਘੇਰੇ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਲਓ ਜੀ, ਚਾਕਾਂ ਦੇ ਉੱਪਰ ਆਪਾਂ ਨੇ ਪ੍ਰੋਪਰ ਕੰਮ ਕੀਤਾ ਹੋਇਆ। ਕੰਮ ਦੀ ਫਿਨਿਸ਼ਿੰਗ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰੀ ਤੇ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਪ੍ਰੋਪਰ ਘੇਰੇ ਦੇ ਉੱਪਰ ਹੈਵੀ ਕੰਮ ਹੈ ਜੀ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੋਇਸ ਤੁਹਾਡੀ ਹੈ ਜੀ, ਤੁਸੀਂ ਕਿਹੜੇ ਕਲਰ ਤੇ ਬਣਵਾਉਣਾ ਚਾਹੁੰਦੇ ਹੋ। ਤੁਸੀਂ ਰੈੱਡ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਲੈਕ ਕਲਰ ਤੇ, ਜਾਂ ਤੁਸੀਂ ਸੇਮ ਕਲਰ ਤੇ, ਕਾਫੀ ਕਲਰ ਨੇ, ਕਲਰ ਚੋਇਸ ਤੁਸੀਂ ਦੱਸ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਆਪਣਾ ਚਾਕਾਂ ਤੇ ਘੇਰੇ ਦੇ ਉੱਪਰ ਕੰਮ, ਬਹੁਤ ਹੀ ਪਿਆਰਾ ਕੰਮ ਹੈ। ਤੇ ਇਹਦੇ ਨੀਚੇ ਜੋ ਆਪਾਂ ਨੇ ਲਾਈਨਿੰਗ ਦਿੱਤੀ ਹੈ ਜੀ, ਟਾਫਟਾ ਲਾਈਨਿੰਗ ਦਿੱਤੀ ਹੋਈ ਹੈ। ਤੇ ਟਾਫਟਾ ਜੋ ਆਪਣਾ ਤੁਹਾਨੂੰ ਮਿਲੇਗਾ ਬਹੁਤ ਜ਼ਿਆਦਾ ਵਧੀਆ ਮਿਲੇਗਾ, ਬਿਲਕੁਲ ਨਹੀਂ ਹੈਗਾ ਕਿ ਆਪਾਂ ਵਾਸ਼ ਕਰਾਂਗੇ ਤੇ ਉਹ ਇਕੱਠਾ ਹੋ ਜਾਏਗਾ। ਲਓ ਜੀ, ਇਹ ਆ ਗਈ ਜੀ ਆਪਣਾ ਘੇਰੇ ਔਰ ਚਾਕਾਂ ਦਾ ਕੰਮ। ਤੇ ਲਓ ਜੀ, ਨੈਕ ਦਾ ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਜੀ। ਨੈਕ ਦੇ ਉੱਪਰ ਆਪਾਂ ਨੇ ਫਲਾਵਰ ਦਿੱਤਾ ਹੋਇਆ, ਨੀਚੇ ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਇੱਧਰ ਆ ਗਿਆ ਜੀ ਬਾਜੂ। ਬਾਜੂ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਜੀ, ਛੋਟਾ ਫਲਾਵਰ ਦਿੱਤਾ ਹੋਇਆ ਬਾਜੂ ਦੇ ਉੱਪਰ। ਕਰੇਪ ਦਾ ਫੈਬਰਿਕ ਹੈ ਜੀ ਇਹ। ਤੁਸੀਂ ਪਿਓਰ ਕਰੇਪ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਸੈਮੀ ਕਰੇਪ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਰਹੇਗੀ ਜੀ ਨਾਲ ਬਾਟਮ। ਬਾਟਮ ਰੱਖੀ ਹੈ ਜੀ ਆਪਾਂ ਨੇ ਕੁੰਦਿਆਂ ਵਾਲੀ। ਜੋ ਇਹਦੀ ਮੂਹਰੀ ਰੱਖੀ ਹੈ, ਜ਼ਿਆਦਾ ਚੌੜੀ ਨਹੀਂ ਰੱਖੀ, ਸਿੰਪਲ ਰੱਖੀ ਹੈ। ਬਹੁਤ ਹੀ ਪਿਆਰੇ ਲੱਗ ਰਿਹਾ ਜੀ, ਬਹੁਤ ਪਿਆਰਾ ਜੀ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਦਿਓ ਜੀ। ਲਓ ਜੀ, ਇਹਦੇ ਨਾਲ ਦੁਪੱਟਾ ਆ ਗਿਆ ਜੀ ਪਿਓਰ ਔਰਗੈਂਜਾ ਦਾ। ਇਹਦੇ ਤੇ ਆਪਾਂ ਨੇ ਸੇਮ ਵਰਕ ਕੀਤਾ ਜੀ। ਲਓ ਜੀ, ਫੋਰ ਸਾਈਡ ਆਪਾਂ ਨੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ।
ਲਓ ਜੀ, ਕੰਮ ਚੈੱਕ ਕਰੋ ਜੀ। ਤੁਸੀਂ ਦੁਪੱਟੇ ਤੇ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਆਪਾਂ ਦੁਪੱਟੇ ਨੂੰ ਕੋਈ ਲੇਸਿਸ ਨਾਲ ਨਹੀਂ ਰੈਡੀ ਕੀਤਾ, ਜਸਟ ਆਪਾਂ ਨੇ ਇੱਧਰ ਪੀਕੋ ਕੀਤੀ ਹੋਈ ਹੈ। ਤੇ ਦੁਪੱਟਾ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਦੁਪੱਟਾ ਚੁਆਇਸ ਦੱਸ ਸਕਦੇ ਹੋ ਜੀ, ਤੁਸੀਂ ਪਿਓਰ ਔਰਗੈਂਜਾ ਦਾ ਲੈਣਾ ਜਾਂ ਤੁਸੀਂ ਸੈਮੀ ਦਾ ਲੈਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੁਆਇਸ ਤੁਹਾਡੀ ਹੈ ਜੀ। ਬਹੁਤ ਹੀ ਪਿਆਰੇ ਸਰਦਾਰੀ ਸੂਟ ਨੇ ਜੀ, ਪਾਰਟੀ ਵੇਅਰ ਸੂਟ ਬਣੇ ਹੋਏ ਨੇ। ਫਟਾਫਟ ਆਪਣਾ ਆਰਡਰ ਦੇ ਦਿਓ ਜੀ। ਤੁਸੀਂ ਆਪਣੇ ਕਿਸੇ ਫੰਕਸ਼ਨ ਵਾਸਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਪਤਾ ਥੋੜ੍ਹਾ ਜਿਹਾ ਟਾਈਮ ਲੱਗਦਾ ਕਾਰੀਗਰਾਂ ਨੂੰ ਕੰਮ ਕਰਨ ਦੇ ਵਿੱਚ। ਤੁਸੀਂ ਅੱਜ ਆਰਡਰ ਦਿਓਗੇ ਤੇ ਆਪਾਂ ਨੂੰ 15 ਦਿਨ ਦਾ ਟਾਈਮ ਚਾਹੀਦਾ ਜੀ। ਜਿੰਨਾ ਵੀ ਕੰਮ ਮਿਲੇਗਾ ਜੀ ਤੁਹਾਨੂੰ ਨੀਟ ਐਂਡ ਕਲੀਨ ਕੰਮ ਮਿਲੇਗਾ, ਕੋਈ ਵੀ ਕੰਮ ਦੇ ਵਿੱਚ ਕੰਪਲੇਂਟ ਨਹੀਂ ਹੋਏਗੀ ਸਾਡੇ ਤੇ। ਜਿਹੜੀਆਂ ਭੈਣਾਂ ਕੋਲ ਸਾਡੇ ਸੂਟ ਰੈਡੀ ਹੋ ਕੇ ਗਏ ਨੇ ਉਹਨਾਂ ਨੂੰ ਪਤਾ ਹੈ, ਉਹ ਸਾਨੂੰ ਹੀ ਆਰਡਰ ਦਿੰਦੇ ਨੇ। ਲਓ ਜੀ, ਹੁਣ ਜਾਂਦੇ ਜੀ ਆਪਾਂ ਆਪਣੇ ਨੈਕਸਟ ਸੂਟ ਵੱਲ। ਨੈਕਸਟ ਸੂਟ ਵੀ ਰੈਡੀ ਕੀਤਾ ਜੀ ਆਪਾਂ ਨੇ ਕਰੇਪ ਦੇ ਉੱਪਰ ਬਲੈਕ ਕਲਰ ਦੇ ਵਿੱਚ। ਲਓ ਜੀ, ਇਹ ਵੀ ਆਪਾਂ ਨੇ ਬਿਲਕੁਲ ਸਿੰਪਲ ਰੈਡੀ ਕੀਤਾ ਜੀ, ਬਹੁਤ ਪਿਆਰਾ ਬਣਿਆ ਜੀ ਇਹ ਵੀ ਸੂਟ। ਨੈਕ ਦੇ ਉੱਪਰ ਆਪਾਂ ਨੇ ਜਸਟ ਪੋਟੀ ਬਟਨ ਦਿੱਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਕਰੇਪ ਦੇ ਉੱਪਰ ਰੈਡੀ ਕੀਤਾ। ਇਹ ਤੁਸੀਂ ਮੈਨੂੰ ਦੱਸ ਸਕਦੇ ਹੋ ਤੁਸੀਂ ਸੈਮੀ ਕਰੇਪ ਤੇ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਪਿਓਰ ਕਰੇਪ ਤੇ ਕਰਵਾਉਣਾ ਚਾਹੁੰਦੇ ਹੋ। ਤੇ ਲਓ ਜੀ, ਬਾਜ਼ੂ ਦੇ ਉੱਪਰ ਜਸਟ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ, ਔਰਗੈਂਜਾ ਵਾਲੀ ਲੇਸ ਦਿੱਤੀ ਹੋਈ ਹੈ ਆਪਾਂ ਨੇ ਬਾਜ਼ੂ ਦੇ ਉੱਪਰ। ਜੋ ਬਾਕੀ ਸੂਟ ਹੈ ਜੀ ਸਾਰਾ ਸਿੰਪਲ ਰੱਖਿਆ ਆਪਾਂ ਨੇ, ਕੋਈ ਲੇਸਿਸ ਨਹੀਂ ਲਗਾਈਆਂ, ਬਿਲਕੁਲ ਸਿੰਪਲ ਰੱਖਿਆ ਹੋਇਆ ਜੀ। ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ, ਸਿੰਪਲ ਸੋਬਰ ਬਹੁਤ ਪਿਆਰਾ ਲੱਗ ਰਿਹਾ ਜੀ। ਇਹਦੇ ਨਾਲ ਆਪਾਂ ਨੇ ਰੱਖੀ ਜੀ ਬਾਟਮ, ਸਿੰਪਲ ਬਾਟਮ ਰੱਖੀ ਹੋਈ ਹੈ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਲਾਈਟ ਬੇਬੀ ਪਿੰਕ ਦਾ। ਇਹਨੂੰ ਆਪਾਂ ਨੇ ਲੇਸਿਸ ਵੀ ਸੇਮ ਹੀ ਲਗਾਈ ਹੈ ਜੀ, ਕਲਰ ਦੀ ਸੇਮ ਹੀ ਕਲਰ ਦੀ ਲੇਸ ਲਗਾਈ ਹੋਈ ਹੈ। ਲਓ ਜੀ, ਪਿਓਰ ਔਰਗੈਂਜਾ ਦਾ ਦੁਪੱਟਾ ਰੱਖਿਆ ਜੀ। ਕੰਬੀਨੇਸ਼ਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਹੈ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੋਇਸ ਤੁਹਾਡੀ ਹੈ ਜੀ। ਤੁਸੀਂ ਬਲੈਕ ਤੇ ਬਣਵਾਉਣਾ ਹੈ ਜਾਂ ਤੁਸੀਂ ਹੋਰ ਕਿਸੇ ਕਲਰ ਤੇ ਬਣਾਉਣਾ ਹੈ, ਕਿਸੇ ਫੈਬਰਿਕ ਤੇ ਬਣਵਾਉਣਾ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ। ਲਓ ਜੀ, ਤੁਸੀਂ ਦੁਪੱਟਾ ਚੋਇਸ ਦੱਸ ਸਕਦੇ ਹੋ, ਤੁਸੀਂ ਕਿਹੜਾ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਲਓ ਜੀ, ਇਹ ਹੈਗਾ ਜੀ ਪਿਓਰ ਔਰਗੈਂਜਾ ਦਾ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ।
ਕਰੇਪ ਦੇ ਉੱਪਰ ਆਪਾਂ ਨੇ ਰੈਡੀ ਕੀਤਾ। ਮੈਂ ਤੁਹਾਨੂੰ ਫੈਬਰਿਕ ਨਾਲ ਹੀ ਦੱਸ ਰਹੀ ਹਾਂ, ਤੁਸੀਂ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ। ਕਾਟਨ ਦਾ ਸੂਟ ਹੈ, ਇਹਦੀ ਵੀ ਆਪਾਂ ਵੀਡੀਓ ਪਾਈ ਹੋਈ ਹੈ। ਇਹਦੇ ਵਿੱਚ ਵੀ ਆਪਣੇ ਕੋਲ ਹੋਰ ਕਾਫੀ ਪ੍ਰਿੰਟ ਅਵੇਲੇਬਲ ਨੇ। ਸੇਮ ਕਲਰ ਨਹੀਂ ਮਿਲੇਗਾ ਜੀ ਤੁਹਾਨੂੰ। ਲਓ ਜੀ, ਇੱਕ ਕਾਟਨ ਦਾ ਸੂਟ ਰੈਡੀ ਕੀਤਾ ਆਪਾਂ, ਵਿਦਆਊਟ ਲਾਈਨਿੰਗ ਕੀਤਾ ਜੀ। ਜਸਟ ਆਪਾਂ ਨੇ ਨੈਕ ਦੇ ਉੱਪਰ ਪੋਟਲੀ ਬਟਨ ਦਿੱਤੇ ਨੇ ਔਰ ਬਾਜੂ ਦੇ ਉੱਪਰ ਜੋ ਬਾਰਡਰ ਲੱਗਿਆ ਹੋਇਆ ਸੀ, ਉਹਨੂੰ ਆਪਾਂ ਨੇ ਬਾਜੂ ਦੇ ਉੱਪਰ ਔਰ ਘੇਰੇ ਦੇ ਉੱਪਰ ਬਾਰਡਰ ਲਗਾਇਆ ਹੋਇਆ। ਵਿਦਆਊਟ ਲਾਈਨਿੰਗ ਸੂਟ ਰੈਡੀ ਕੀਤਾ ਜੀ ਆਪਾਂ ਨੇ ਇਹ, ਤੇ ਨਾਲ ਬਾਟਮ ਰੈਡੀ ਕੀਤੀ ਜੀ ਆਪਾਂ ਨੇ ਤੇ ਦੁਪੱਟਾ ਇਹਦੇ ਨਾਲ ਹੈਗਾ ਸੀ। ਇਹ ਆਪਣੇ ਕੋਲ ਸੂਟ ਹੈਗੇ ਅਵੇਲੇਬਲ, ਪਰ ਸੇਮ ਪ੍ਰਿੰਟ ਤੁਹਾਨੂੰ ਨਹੀਂ ਮਿਲੇਗਾ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।